ਆਸਥਾਵਾ ਨੇ ਉਹਨਾਂ ਨੂੰ ਜਾਂਚ ਜਾਂਚ ਵੀ ਕੋਈ ਬੰਦਾ ਕੇਸ ਪਹੁੰਚਾ ਕੇ ਲੋਕਾਂ ਦੇ ਦਿਨਾਂ ਨੂੰ ਤਕਲੀਫ ਪਹੁੰਚਾਉਂਦਾ ਹੈ ਉਹਦੇ ਖਿਲਾਫ ਇੱਕ ਸਖਤ ਕਾਨੂੰਨ ਜਿਹੜਾ ਚਾਹੁੰਦੇ ਨੇ ਮੈਂ ਕਹਿਣਾ ਚਾਹੁੰਦਾ ਕਿ ਪੰਜਾਬ ਦੀ ਜਿਹੜੀ ਧਰਤੀ ਹੈ ਉਹ ਪਹਿਲੇ ਦਿਨ ਤੋਂ ਹੀ ਸਰਵਤਰਮ ਇਕਤਾ ਦੀ ਪ੍ਰਤੀਕ ਹੈ ਅਗਰ ਆਪਾਂ ਲਈ ਪੰਜਾਬ ਦੀ ਰਵਾਇਤਾਂ ਦੀ ਗੱਲ ਕਰਦੇ ਆਂ ਤੇ ਪਹਿਲੀ ਪਾਤਸ਼ਾਹੀ ਤੰਦਰ ਗੁਰ ਨਾਨਕ ਦੇਵ ਜੀ ਤੋਂ ਲੈ ਕੇ ਦਸ਼ਮੇਸ਼ ਪਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤੱਕ ਮੁਸਲਮਾਨ ਤੇ ਹਿੰਦੂ ਭਰਾ ਉਹਨਾਂ ਦੀ ਸੱਚੀਆਂ ਖੱਪੀਆਂ ਬਾਹਾਂ ਵਾਂਗੂ ਉਹਨਾਂ ਦੇ ਨਾਲ ਰਹੇ ਨੇ ਔਰ ਮੈਂ ਤੁਹਾਨੂੰ ਇਸ ਮੋਰਚੇ 'ਚ ਵੀ ਯਕੀਨ ਦਿਵਾਉਣਾ ਕਿ ਸਿੱਖ ਪੰਥ ਦਾ ਇੱਕ ਆਕੂ ਸਿੱਖ ਪੰਥ ਦਾ ਇੱਕ ਗੁਰਸਿੱਖ ਜਦ ਇਸ ਮੋਰਚੇ ਨੂੰ ਲੈ ਕੇ ਅੱਗੇ ਵਧ ਰਿਹਾ ਤੇ ਪੰਜਾਬ ਦੇ ਮੁਸਲਮਾਨ ਤੇ ਹਿੰਦੂ ਭਰਾ ਉਸੇ ਤਰ੍ਹਾਂ ਇਹਨਾਂ ਦੇ ਨਾਲ ਡੱਟ ਕੇ ਖੜਨਗੇ ਜਿਸ ਤਰ੍ਹਾਂ ਮੁਗਲ ਸਾਹਿਬ ਰਾਜ ਦੀ ਖਾਤਿਰ ਪ੍ਰੀਤਾਲ ਇੱਥੇ ਮੈਨੇ ਤੋਂ ਪਹਿਲਾਂ ਕੁਝ ਲੋਕਾਂ ਨੇ ਵਿਚਾਰਾ ਕੀਤੀਆਂ ਕਿ ਮੋਰਚੇ ਦੀ ਲੋਕੀ ਬਾਤ ਘੱਟ ਨੇ ਇੱਕ ਘੱਟ ਲੋਕ ਹੀ ਮੋਰਚਾ ਲਾਂਦੇ ਨੇ ਤੇ ਫਤਹਿ ਵੀ ਘੱਟ ਹੀ ਕਰਦੇ ਨੇ ਮੌਲਕ ਦਾ 57 ਸਾਡੇ ਬੋਲ کلے ایران نے فتح کیتی ہے اس لیے ایک کلی پرواہ نہیں کرنی کہ اسی کاٹا کاٹ کے انتیا اور ایک مورچہ فتح کرتے ہیں اور ایک مورچہ انشاءاللہ تعالیٰ فتح ہو کے رہے گئے چھوڑے پنجاب بھی جلی سرکار ہے انہوں نے بینٹی کرنا چاہونا کہ ایک ادیویشن بڑھا کے ایک مطا پاس کرو کندر سرکار دے نام کیونکہ بہت ਕਾਨੂੰਨੋ ਦੇ ਜਾਣਦੇ ਦੀ ਜਿਹੜਾ ਤਨੂਨ ਬਣਨਾ ਜਿਹੜਾ ਅਦਾਲਤਾਂ ਦੇ ਵਿੱਚ ਜਿਹੜਾ ਤਨੂਨ ਆਣਾ ਉਹ ਭਾਰਤ ਦੀ ਪਾਰਲੀਮੈਂਟ ਤੋਂ ਆਣਾ ਵਿਧਾਨ ਸਭਾ ਤੋਂ ਨਹੀਂ ਆਣਾ ਲੇਕਿਨ ਸਾਡੀ ਵਿਧਾਨ ਸਭਾ ਨੂੰ ਚਾਹੀਦਾ ਹੈ ਪਿਓ ਭਾਈ ਕੁਚੀ ਸਿੰਘ ਫੌਜੀ ਦੀ ਰਾਏ ਦੇ ਮੁਤਾਬਕ ਇੱਕ ਟੁਕਵੇਂ ਕਾਨੂੰਨ ਦੀ ਸਫਾਰਸ਼ ਜਿਹੜੀ ਹੈ ਉਹ ਕੇਂਦਰ ਸਰਕਾਰ ਨੂੰ ਕਰੋ ਤਾਂ ਕਿ ਜਦ ਤੁਸੀਂ ਸਾਡੇ ਨਾਲ ਡੱਟ ਕੇ ਖੜੇ ਹੋਵੋਗੇ ਅਸੀਂ ਪੂਰੇ ਦੇਸ਼ ਦੇ ਲੋਕਾਂ ਨੂੰ ਸਨੇਹਾ ਦੇ ਸਕਾਂਗੇ ਕਿ ਪੰਜਾਬ ਉਹ ਪੰਜਾਬ ਦੇ ਲੋਕ ਔਰ ਖਾਸ ਕਰਕੇ ਸਿੱਖ ਪੰਥ ਕੱਲ ਵੀ ਗੁੰਡਾ ਰਾਜ ਦੇ ਖਿਲਾਫ ਸੀ ਅੱਜ ਵੀ ਇੱਥੇ ਦੇ ਲੋਕ ਗੁੰਡਾ ਰਾਜ ਦੇ ਖਿਲਾਫ ਖੜੇ ਨੇ ਡੱਟ ਕੇ ਬੋਲੇ ਉਸਰਾਹ ਤੇ ਹਮ ਔਰ ਇਸ ਕਾਨੂੰਨ ਦੇ ਵਿੱਚ ਮੈਂ ਜ਼ਰੂਰ ਕਹਿਣਾ ਚਾਹੁੰਨਾ ਮੈਨੂੰ ਪਤਾ ਲੱਗਿਆ ਪਾਈ ਕੋਰ ਪ੍ਰੈਜ਼ੈਂਟ ਕੀ ਹੋਣਾ ਨੇ ਦੱਸਿਆ ਜਿਹੜੇ ਸਮੋਰਚੇ ਦੇ ਕੋਆਰਡੀਨੇਟਰ ਨੇ ਕਿ ਇੱਕ ਮਸਕਵਦਾ ਕਾਨੂੰਨ ਦਾ ਤਿਆਰ ਕਰਕੇ ਪੰਜਾਬ ਸਰਕਾਰ ਨੂੰ ਦਿੱਤਾ ਹੈ ਇੱਥੇ ਜਿਹੜੇ ਲੋਕਲ ਮਿਨਿਸਟਰ ਨੇ ਅਮਨ अरोड़ा ਜੀ ਉਹਨਾਂ ਨਾਲ ਇਹਨਾਂ ਦੀ ਗੱਲ ਹੋਈ ਔਰ ਉਹਦਾ ਮਸਕਵਦਾ ਸਰਕਾਰ ਦੇ ਪੇਪਲ ਤੱਕ ਪਹੁੰਚਿਆ ਲੇਕਿਨ ਮੈਂ ਸਰਕਾਰ ਨੂੰ ਕਹਿਣਾ ਚਾਹੁੰਦਾ ਕਿ ਉਸ ਮਸਕਵਦੇ ਦੇ ਵਿੱਚ ਇਹ ਜ਼ਰੂਰ ਲਿਖੋ ਕਿ ਅਗਰ ਕੋਈ ਵੀ ਬੰਦਾ ਸਾਈਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਦਾ ਜਿੱਦਾਂ ਕਿ ਪਰਵਾੜੀ ਸਮੇ ਹੋਈ ਔਰ ਅਫਸੋਸ ਹੈ ਕਿ ਪਿਛਣੀਆਂ ਸਰਕਾਰਾਂ ਜਿਨ੍ਹਾਂ ਦਾ ਕੰਮ ਬੰਦਾ ਸੀ ਉਹਨਾਂ ਨੂੰ ਸਜ਼ਾ ਦੇਣਾ ਉਹਨਾਂ ਨੇ ਕੰਮ-ਕਮ ਤੋਂ ਲਾਵਾ ਕੋਈ ਕੰਮ ਨਹੀਂ ਕੀਤਾ ਜਿਸ ਤਰ੍ਹਾਂ ਬੇਅਦਬੀਆਂ ਹੋਈਆਂ ਉਸ ਤੋਂ ਬਾਅਦ ਫਿਰ ਮਲੇਰ ਕੋਲ ਦੇ ਆਸ-ਪਾਸ ਪੁਰਾਣੇ ਪਾਕ ਦੀ ਬੇਅਦਬੀ ਹੋਈ ਪਾਸ਼ਰੀ ਪਵਿੱਤਰ ਗੀਤਾ ਜੀ ਦੀ ਪੰਜਾਬ ਦੀ ਧਰਤੀ ਦੇ ਉੱਤੇ ਇੱਕ ਵਾਰ ਬੇਅਦਬੀ ਹੋਈ ਇੱਕ ਗਿਰਜਾ ਘਰ ਦੀ ਹੁਣੀ ਮੇਰੇ ਸਾਹਮਣੇ ਉਹ ਗੱਲ ਕਰਕੇ ਗਏ ਨੇ ਕਾਨੂੰਨ ਬਣਾਉਣੇ ਹੋ ਸਜ਼ਾ ਦੇਣੇ ਹੋ ਥੇਲ ਚ ਭੇਜ ਦਿਓ ਕੁਝ ਨਹੀਂ ਹੋਣਾ ਜਦ ਤੱਕ 15 ਦਿਨ ਦੇ ਵਿੱਚ ਕਾਨੂੰਨ ਦੇ ਫੈਸਲੇ ਦਾ ਇੱਕ ਮੁਸੱਫਦਾ ਤਿਆਰ ਨਹੀਂ ਹੁੰਦਾ ਕਿ ਅਗਰ ਕੋਈ ਬੇਅਦਮੀ ਕਰਦਾ ਹੈ 15 ਦਿਨ ਚ ਸਜ਼ਾ ਦਵਾਗੇ ਔਰ ਸਜ਼ਾ ਦੇਣ ਲਈ ਉਸੀ ਕੌਮ ਦੇ ਲੋਕਾਂ ਨੂੰ ਇਖਤਿਆਰ ਦਿੱਤਾ ਜਾਵੇ ਕਿ ਗੱਤਾਰ ਨੂੰ ਚੌਕ 'ਚ ਖੜ ਕੇ ਫਾਂਸੀ ਦਿਓ ਤਾਕਤ ਬੇਅਦਮੀਆਂ ਨੂੰ ਕਰਨ ਵਾਲੀਆਂ ਨਹੀਂ ਇਸ ਕਾਨੂੰਨ ਦੇ ਮੁਤਾਬਕ ਲੈ ਕੇ आओ ਕਾਨੂੰਨ ਕਿ ਅਗਰ ਕੋਈ ਬੇਅਦਮੀ ਕਰੇਗਾ ਤੇ ਉਹ ਸਰੇ ਬਾਜ਼ਾਰ ਅਦਾਲਤ ਤੋਂ ਸਜ਼ਾ ਤੋਂ ਬਹੁਤ ਬਾਜ਼ਾਰ ਤੇ ਪਹੁੰਚੇ ਦਵਾ ਜਗਾਰਾ ਬਣਾਵਾਂ ਨਾ ਕਰੇ ਕਰੇ ਪਾਵੇ ਬਣ ਸੋਹਣੇ ਹੋ ਜਾ ਤੇ ਇਸ ਲਈ ਪੰਜਾਬ ਦੀ ਤਾਂ ਰਵਾਇਤਾਂ ਜਿਹ ਹੈ ਸਾਡੀਆਂ ਰਵਾਇਤਾਂ ਜੇ ਗੱਲ ਸ਼ਾਮਲ ਹੈ ਗੁਰੂ ਸਾਹਿਬ ਨੇ ਪਾਵਰ ਨੂੰ ਜਾਬਰ ਕਿਹਾ ਸੀ ਸ਼ਾਇਦ ਤੁਸੀਂ ਭੁੱਲ ਗਏ ਅਸੀਂ ਤਾਂ ਵਕਤ ਦੀ ਹਕੂਮਤਾਂ ਦੀ ਅੱਖ ਚ ਅੱਖ ਮਲਾ ਕੇ ਗੱਲ ਕਰਨ ਵਾਲੇ ਲੋਕ ਆ ਪੰਜਾਬ ਦੇ ਲੋਕਾਂ ਦੀ ਇਹ ਰਵਾਇਤ ਹੈ ਔਰ ਜਿਹੜੇ ਲੋਕ ਸਿਰਫ ਇਹ ਸਮਝਦੇ ਕਿ ਪੰਜਾਬ ਚ ਕੋਈ ਭਾਈਚਾਰਾ ਤੋੜ ਲਵਾਂਗੇ ਸਿੱਖਾਂ ਚ ਔਰ ਹਿੰਦੂਆਂ ਚ ਮੁਸਲਮਾਨਾਂ ਚਿਆ ਦਲਿਤ ਭਾਈਚਾਰੇ ਦੀਆਂ ਇਸ਼ਾਨੀਆਂ ਦੀਆਂ ਬੋਦੀਆਂ ਦੀਆਂ ਜਾਨੀਆਂ ਚ ਸਾਡੀ ਮਿੱਟੀ ਜਿਹੜੀ ਆ ਇਹਦੇ ਚ ਨਫ਼ਰਤ ਲਈ ਕੋਈ ਜਗ੍ਹਾ ਨਹੀਂ ਹੈ ਅਸੀਂ ਆਪਣੇ ਖੇਤਾਂ ਚ ਕਦੀ ਜੰਗਲ ਨਹੀਂ ਉਗਣ ਦਿੱਤਾ ਹਮੇਸ਼ਾ ਅਸੀਂ ਮਿੱਠੀ ਕਣਕ ਉਗਾਈਦੀ ਹੈ ਔਰ ਸਾਰੀ ਦੁਨੀਆ ਦੇ ਲੋਕ ਇੱਕੋ ਹੀ ਪੰਡ ਚ ਬਹਿ ਕੇ ਖਾਈਦੀ ਪੰਜਾਬ ਚ ਨਫ਼ਰਤ ਲਈ ਕੋਈ ਜਗ੍ਹਾ ਨਹੀਂ ਹੈ ਤਰੀਆਂ ਸਾਮ ਸਮਾਨੇ ਦੇ ਜਿਹੜਾ ਮੁਸਲਮਾਨ ਨੇ ਬਹਾਦਰ ਖਾਨ ਸਾਹਿਬ ਪਟਿਆਲੇ ਤੋਂ ਮੇਰੇ ਨਾਲ ਆਏ ਹੋਏ ਨੇ ਦਿਲਬਰ ਸਵਾਨੀਆਂ ਜੀ ਬਾਦਸ਼ਾਹਪੁਰ ਤੋਂ ਨੇ ਮੈਂ ਤੁਹਾਨੂੰ ਇੱਕ ਵਾਰ ਫਿਰ ਯਕੀਨ ਦਿਵਾਣਾ ਕਿ ਜਦ ਤੱਕ ਮੋਰਚਾ ਚੱਲੇਗਾ ਤੁਸੀਂ ਸਾਨੂੰ ਬਾਰ-ਬਾਰ ਬੁਲਾਉਂਗੇ ਅਸੀਂ ਬਾਰ-ਬਾਰ ਆਵਾਂਗੇ ਪੰਜਾਬ ਦੇ ਸਰਬ ਧਰਮਾਂ ਦੇ ਮੁਖੀਆਂ ਨੂੰ ਬੁਲਾਉਂਗੇ ਅਸੀਂ ਉਹਨਾਂ ਦੇ ਵੀ ਗੋਟਿਆਂ ਦੇ ਨਾਲ ਮੋਡੇ ਨਾਲ ਮੋਡਾ ਜੋੜ ਕੇ ਉਹਨਾਂ ਦੇ ਗੋਟਿਆਂ ਕੋਲ ਥੱਲੇ ਜ਼ਮੀਨ ਤੇ ਬਹਿ ਕੇ ਜਦ ਤੱਕ ਸਾਡੀ ਜ਼ਰੂਰਤ ਹੋਏਗੀ ਇਸ ਮੋਰਚੇ ਨੂੰ ਫਤਿਹ ਕਰਨ ਦੇ ਲਈ ਸਰਦਾਰ ਗੁਰਜੀਤ ਸਿੰਘ ਫੌਜੀ ਦੇ ਨਾਲ ਖੜੇ ਆਂ ਔਰ ਉਮੀਦ ਕਰਦੇ ਆਂ ਕਿ ਸਰਕਾਰ ਜਿਹੜੀ ਹੈ ਇਸ ਆਵਾਜ਼ ਨੂੰ ਇਸ ਜ਼ਰੂਰਤ ਨੂੰ ਸਮਝਦੇ ਹੋਏ ਜਲਦੀ ਠੁਕਵਾ ਕਾਨੂੰਨ ਜਿਹੜਾ ਬਣਾਏਗੀ ਇਹਨਾਂ ਹੀ ਅੱਖਾਂ ਦੇ ਨਾਲ ਤੁਹਾਡੇ ਤੋਂ ਇਜਾਜ਼ਤ ਚਾਹਨਾ